ਤੰਬਾਕੂ ਨਹੀਂ ਖਾਣਾ। ਤੇ ਮੈਂ ਕਈ ਵਾਰੀ ਪਿਛਲੇ ਦਿਨਾਂ 'ਚ ਸਟੇਜਾਂ ਤੇ ਬੋਲ ਹਟਿਆ, ਸਰਦਾਰ ਨੇ ਜਿਹੜੇ ਬਹੁਤ ਘੱਟ ਤੰਬਾਕੂ ਖਾਂਦੇ। ਪੰਜਾਬ ਦੇ ਪੱਗਾਂ ਵਾਲਿਆਂ ਨੂੰ ਬੀੜੀ, ਸਿਗਰਟ, ਤੰਬਾਕੂ ਤੁਸੀਂ ਵੇਖੋਗੇ ਨਹੀਂ ਖਾਂਦੇ। ਬਾਕੀ ਸਟੇਟਾਂ 'ਚ ਚਲੇ ਜਾਓ, ਬਹੁਤ ਤੰਬਾਕੂ ਖਾਧਾ ਜਾਂਦਾ। ਆ ਪਾਨ ਮਸਾਲੇ ਜੇ ਇੰਨੇ ਚੱਬਦੇ ਨੇ ਸਾਰਾ ਦਿਨ, ਜਿਹੜੀਆਂ ਕਮੀਆਂ ਨੇ, ਪਰ ਸਾਡੇ ਵਿੱਚ, ਪੰਜਾਬ ਦੇ ਵਿੱਚ ਜਗਤ ਝੂਠ ਆਖਿਆ ਜਾਂਦਾ ਹੈ। ਤੰਬਾਕੂ ਆ, ਜਦੋਂ ਰਾਹ 'ਚ ਆਉਂਦੇ ਆ, ਅੜੀਸਰ ਗੁਰਦੁਆਰਾ ਸਾਹਿਬ ਵੇਖਿਆ ਤੁਸੀਂ? ਜਾਣਦੇ ਹੋ? ਬਰਨਾਲੇ ਤੋਂ ਇੱਧਰ ਨੂੰ ਆਉਂਦੇ ਗੁਰਦੁਆਰਾ ਅੜੀਸਰ ਸਾਹਿਬ। ਉਹ ਗੁਰਦੁਆਰੇ ਦਾ ਨਾਂ ਇਸ ਕਰਕੇ ਅੜੀਸਰ ਸਾਹਿਬ ਰੱਖਿਆ ਗਿਆ, ਕਹਿੰਦੇ ਐ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਘੋੜੇ ਨੇ ਅੜੀ ਕਰ ਲਈ ਸੀ, ਕਹਿੰਦਾ ਮੈਂ ਨਹੀਂ ਲੰਘਦਾ। ਕਹਿੰਦੇ ਕਿਉਂ? ਕਹਿੰਦੇ ਤੰਬਾਕੂ ਦਾ ਖੇਤ ਹੈ। ਤੰਬਾਕੂ ਦੇ ਖੇਤ ਚੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਘੋੜਾ ਵੀ ਨਹੀਂ ਸੀ ਲੰਘਿਆ। ਇਹ ਸਾਖੀਆਂ ਸੁਣਾਈਆਂ ਸਾਡੇ ਪ੍ਰਚਾਰਕਾਂ ਨੇ। ਤੇ ਸਿੱਖਾਂ ਦੇ ਦਿਮਾਗ 'ਚ ਇਹ ਗੱਲ ਵੜੀ ਹੋਈ ਹੈ ਵੀ ਤੰਬਾਕੂ ਬੀੜੀ ਨਹੀਂ ਪੀਣੀ। ਗੁਰੂ ਸਾਹਿਬ ਦਾ ਘੋੜਾ ਵੀ ਇਹਦੇ ਤੋਂ ਨਹੀਂ ਲੰਘਿਆ, ਤਾਂ ਪੰਜਾਬ ਬਚਿਆ ਹੋਇਆ ਹੈ। ਪੰਜਾਬ ਦੇ ਵਿੱਚ ਸਰਦਾਰਾਂ ਦੇ ਮੁੰਡੇ, ਕੁੜੀਆਂ, ਮੁੰਡੇ ਬਹੁਤ ਘੱਟ ਤੰਬਾਕੂ ਤੇ ਜਰਦਾ ਵਰਤਦੇ ਆ, ਇਹ ਗੱਲ ਸਹੀ ਹੈ ਸਾਡੀ ਸਟੇਟ ਵਿੱਚ। ਤੇ ਹੁਣ ਵੇਖੋ ਮਗਰ ਕੀ ਬਚਿਆ? ਆ ਚਾਰ ਬੰਜਰ ਕੁਰਹਿਤਾਂ ਹੈ। ਤੇ ਜੇ ਕੋਈ ਬੰਦਾ ਰੱਖ ਲਵੇ, ਜਿਸ ਬੰਦੇ ਦੀ ਜ਼ਿੰਦਗੀ ਬਦਲੇ, ਕੋਈ ਸੋਚੇ ਵੀ ਚਲੋ ਬਈ ਫਿਰ ਜੇ ਇੰਨੇ ਨਾਲ ਮੇਰੇ ਗੁਰੂ ਵਾਲਾ ਬਣਦਾ ਮੈਂ, ਤੇ ਛੱਡਿਆ ਸਾਰਾ ਕੁਝ, ਕਿੱਡੀ ਕੁ ਵੱਡੀ ਗੱਲ, ਬੜਾ ਸੌਖਾ। ਪਰ ਜੇ ਕੋਈ ਕਰਨਾ ਚਾਹਵੇ ਤਾਂ ਕਰਕੇ ਕਿਸੇ ਦੀ ਜ਼ਿੰਦਗੀ ਬਦਲ ਜਾਂਦੀ ਹੈ। ਤੇ ਮੈਂ ਆਪ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਟਿਕਾਅ ਬਣਾ ਕੇ ਰੱਖੋ। ਬਸ 5-7 ਮਿੰਟ ਵਿੱਚ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਚਲੇ ਜਾਣਗੇ, ਮਗਰ ਮਗਰ ਫਿਰ ਆਪਾਂ ਜਾਵਾਂਗੇ, ਆਪਾਂ ਕਾਹਲ ਨਹੀਂ ਕਰਾਂਗੇ। ਉਹ ਭਾਈ ਬਿਧੀ ਚੰਦ ਨੇ ਫਿਰ ਗੁਰੂ ਹਰਗੋਬਿੰਦ ਸਾਹਿਬ ਤੋਂ ਥਾਪੜਾ ਲੈ ਕੇ ਉਹਨੇ ਘੋੜਾ ਲਿਆਂਦਾ। ਤੇ ਪਹਿਲਾ ਘੋੜਾ ਘਾਹੀ ਬਣ ਕੇ ਲਿਆਇਆ। ਘਾਹੀ ਬਣ ਕੇ ਗਿਆ ਸੀ, ਘਾਹ ਉੱਥੋਂ ਵੱਢ ਕੇ ਲਿਆਇਆ ਕਰੇ ਜਿੱਥੋਂ ਕੋਈ ਨਹੀਂ ਸੀ ਵੱਢਦਾ। ਵਧੀਆ ਵਧੀਆ ਘਾਹ ਲਿਜਾ ਕੇ ਰੱਖਣਾ। ਤੇ ਦਰੋਗੇ ਨੇ ਵੇਖਿਆ, ਕਹਿੰਦਾ ਬੰਦਾ ਬੜਾ ਵਧੀਆ ਘਾਹ ਲਿਆਉਂਦਾ, ਅੱਧੇ ਰੇਟ 'ਚ ਦਿਆ ਕਰੇ, ਬਾਕੀਆਂ ਨਾਲੋਂ ਘਾਹ ਵੀ ਸਸਤਾ। ਉਹਨੇ ਅੰਦਰ ਵਾੜ ਲਿਆ, ਕਹਿੰਦਾ ਆਹ ਨਵੇਂ ਘੋੜੇ ਆਏ ਆ, ਇਹਨਾਂ ਨੂੰ ਪਾ। ਘੋੜਿਆਂ ਨੂੰ ਮੱਥਾ ਟੇਕ ਦਿਆ ਕਰੇ। ਕਹਿੰਦੇ ਕਿਉਂ ਟੇਕਦਾ? ਕਹਿੰਦੇ ਮੇਰੇ ਪਾਤਸ਼ਾਹ ਦੇ ਘੋੜੇ ਆ। ਉਹ ਕਹਿੰਦੇ ਖੌਰੇ ਪਾਤਸ਼ਾਹ ਨੂੰ ਪਾਤਸ਼ਾਹ ਕਹਿੰਦਾ। ਉਹ ਭੋਲਾ ਜਿਹਾ ਬਣਿਆ ਹੋਇਆ ਨਾ, ਭੋਲਾ ਜਿਹਾ ਹੈ ਨਹੀਂ, ਭੋਲਾ ਬਣਿਆ ਹੋਇਆ ਭੋਲਾ ਜਿਹਾ। ਉਹਨਾਂ ਨੇ ਬਿਧੀ ਚੰਦ ਨੂੰ ਪੱਕਾ ਹੀ ਰੱਖ ਲਿਆ, ਕਹਿੰਦੇ ਪੱਕੀ ਹੋਈ ਡਿਊਟੀ ਕਰ ਲੈ। ਤੇ ਬਿਧੀ ਚੰਦ ਹੋਰ ਕੀ ਭਾਲਦਾ ਸੀ? ਉਹ ਦੋ ਘੋੜਿਆਂ ਦੀ ਡਿਊਟੀ ਲੱਗ ਗਈ, ਪੱਠੇ ਵੀ ਤੂੰ ਪਾਉਣੇ ਨੇ, ਸਾਂਭਣੇ ਵੀ ਤੂੰ ਹੈ। ਉਹ ਹੌਲੀ ਹੌਲੀ ਘੋੜਿਆਂ ਦੇ ਆਲੇ ਦੁਆਲੇ ਰਿਹਾ ਕਰੇ। ਤੇ ਫਿਰ ਇੱਕ ਦਿਨ ਬਾਦਸ਼ਾਹ ਆਇਆ ਤਬੇਲੇ 'ਚ, ਘੋੜਾ ਸਾਰਾ ਤਬੇਲਾ ਬੜਾ ਸਾਫ਼ ਹੈ। ਬਾਦਸ਼ਾਹ ਕਹਿੰਦਾ, ਓਏ ਤਬੇਲਾ ਹੀ ਬੜਾ ਸਾਫ਼ ਕੀਤਾ ਹੈ। ਕਹਿੰਦੇ ਜੀ ਨਵਾਂ ਬੰਦਾ ਆਇਆ, ਨਵੇਂ ਬੰਦੇ ਨੂੰ 50 ਰੁਪਈਏ ਇਨਾਮ ਦੇ ਦਿੱਤੇ ਉਦੋਂ ਦੇ। ਤੇ ਨਾਲ ਵਾਲੇ ਕਹਿੰਦੇ ਹੀ ਹੁੰਦੇ ਨੇ ਪਾਰਟੀ ਕਰ, ਹੁਣ ਖਵਾ ਪਿਆ।
ਤੇ ਜਦੋਂ ਖਵਾਉਣ ਪਿਆਉਣ ਦੀ ਗੱਲ ਹੋਈ, ਉਦੋਂ ਫ੍ਰੀ ਮਿਲੇ, ਫਿਰ ਜਿਹੜਾ ਨਹੀਂ ਵੀ ਪੀਂਦਾ ਉਹ ਵੀ ਪੀਂਦਾ, ਵੀ ਹੁਣ ਫ੍ਰੀ ਚੱਲ ਰਿਹਾ ਸਾਰਾ ਕੁਝ। ਉਹ ਸਾਰਿਆਂ ਨੇ ਪੀਤੀ। ਜਦੋਂ ਸਾਰਿਆਂ ਨੇ ਰੱਜ ਰੱਜ ਪੀਤੀ ਤੇ ਬਿਧੀ ਚੰਦ ਨੇ ਸਾਰੇ ਹੀ ਪੈਸੇ ਦੇ ਦਿੱਤੇ, ਕਹਿੰਦੇ ਲਿਆਓ ਤੇ ਪੀਓ। ਸਾਰੇ ਪੀ ਲਏ। ਪੀ ਗਏ ਜਦੋਂ ਸਾਰਿਆਂ ਨੂੰ ਚੱਕ ਚੱਕ ਕੇ ਅੰਦਰ ਬੰਦ ਕਰਕੇ ਲੌਕ ਲਾ ਦਿੱਤਾ ਤੇ ਘੋੜੇ ਦੇ ਉੱਤੇ ਪਾਈ ਕਾਠੀ, ਪੰਜ ਚਾਰ ਗੇੜੇ ਕਢਾਏ, ਇੱਕ ਘੋੜਾ ਉੱਤੋਂ ਉੱਤੋਂ ਕੰਧ ਤੋਂ ਛਾਲ ਮਰਵਾਤੀ ਤੇ ਘੋੜਾ ਇੱਕ ਵਾਰੀ ਪਾਣੀ 'ਚ ਜਾ ਕੇ ਮੁੜ ਕੇ ਬਾਹਰ ਆ ਗਿਆ। ਮੰਜ਼ਲਾਂ ਮਾਰਦਾ ਹੋਇਆ ਗੁਰੂ ਹਰਗੋਬਿੰਦ ਸਾਹਿਬ ਕੋਲ ਆ ਗਿਆ, ਕਹਿੰਦਾ ਲਓ ਮਹਾਰਾਜ ਘੋੜਾ ਹਾਜ਼ਰ। ਤੇ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਵਾਹ ਬਈ ਸਿੱਖਾ, ਕਮਾਲ ਕਰਤੀ, ਲੈ ਆਇਆ ਘੋੜਾ? ਕਹਿੰਦੇ ਹਾਂਜੀ। ਪੰਜ ਚਾਰ ਦਿਨ ਲੰਘੇ, ਘੋੜਾ ਪੱਠੇ ਨਾ ਖਾਵੇ, ਉਹਦਾ ਦੂਜੇ ਬਿਨਾਂ ਜੀ ਨਹੀਂ ਲੱਗਦਾ, ਕਿਉਂਕਿ ਇਕੱਠੇ ਪਲੇ ਸੀ। ਮਹਾਰਾਜ ਕਹਿੰਦੇ ਬਿਧੀ ਚੰਦਾ ਓਏ ਗੱਲ ਸੁਣ। ਕਹਿੰਦੇ ਹਾਂ। ਇਹ ਘੋੜਾ ਤੇ ਪੱਠੇ ਨਹੀਂ ਖਾਂਦਾ, ਫਿਰ ਕੀ ਇਹਨਾਂ ਦਾ ਜੀ ਨਹੀਂ ਲੱਗਦਾ? ਹੁਣ ਫਿਰ ਏਦਾਂ ਕਰ, ਇਹਨੂੰ ਛੱਡ ਆ ਉੱਥੇ, ਇਕੱਠੇ ਕਰਦੇ ਇਹਨਾਂ ਨੂੰ, ਇਹਦਾ ਜੀ ਨਹੀਂ ਲੱਗਦਾ। ਮਹਾਰਾਜ ਕਹਿੰਦਾ ਜੀ ਇਕੱਠੇ ਹੀ ਕਰਨੇ ਨੇ? ਕਹਿੰਦੇ ਹਾਂ। ਕਹਿੰਦੇ ਫਿਰ ਇਹਨੂੰ ਨਹੀਂ ਛੱਡਣਾ, ਉਹਨੂੰ ਲੈ ਕੇ ਆਵਾਂਗੇ। ਮਹਾਰਾਜ ਕਹਿੰਦੇ ਪਹਿਰੇ ਸਖਤ ਹੋ ਗਏ, ਹੁਣ ਨਹੀਂ ਘੋੜਾ ਲਿਆ ਸਕਦਾ, ਪਹਿਰੇ ਬਹੁਤ ਸਖਤ ਨੇ, ਔਖਾ ਹੋ ਜਾਣਾ। ਕਹਿੰਦਾ ਮਹਾਰਾਜ ਅੱਗੇ ਥਾਪੜਾ ਢਿੱਲਾ ਸੀ, ਹੁਣ ਹੋਰ ਤਕੜਾ ਦੇ ਦਿਓ ਮਾੜਾ ਜਿਹਾ। ਆ ਮਾਰੋ ਮੇਰੀ ਕੰਡ ਦੇ ਉੱਤੇ ਥਾਪੜਾ ਤਕੜਾ ਜਿਹਾ ਦੇ ਕੇ ਭੇਜੋ। ਕਿਹੜੀ ਗੱਲ ਹੈ, ਘੋੜੇ ਦੀ ਕਿਹੜੀ ਗੱਲ ਹੈ, ਸਾਰਾ ਤਬੇਲਾ ਚੱਕ ਲਿਆਵਾਂਗੇ, ਤੁਸੀਂ ਸ਼ਾਬਾਸ਼ ਦੇ ਕੇ ਭੇਜੋ। ਸਤਿਗੁਰੂ ਕਿਰਪਾ ਕਰਕੇ ਭੇਜਿਓ, ਗੱਲ ਹੀ ਕੋਈ ਨਹੀਂ, ਤੁਸੀਂ ਮੈਨੂੰ ਭੇਜੋ ਤੇ ਸਹੀ। ਵੇਖੋ ਭਰੋਸਾ, ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸ਼ਰਣਾਈ, ਚੌਗਿਰਦ ਹਮਾਰੇ ਰਾਮ ਕਾ ਦੁੱਖ ਲੱਗੈ ਨਾ ਭਾਈ। ਇਹ ਭਰੋਸਾ ਸਿੱਖ ਨੂੰ ਹੋਣਾ ਚਾਹੀਦਾ, ਕਰਨਾ ਪੈਣਾ। ਐਦਾਂ ਨਹੀਂ ਬੈਠੇ ਰਹਿਣਾ ਵੀ ਮੈਂ ਘਰੇ ਬੈਠਾ ਤੇ ਤੱਤੀ ਵਾ ਨਹੀਂ ਲੱਗਣੀ ਤੇ ਸਾਰਾ ਪਾਣੀ ਮੇਰੇ ਖੇਤ 'ਚ ਵੜ ਜਾਏ ਜਾਂ ਸੁੱਕਾ ਹੀ ਰਹਿ ਜਾਏ। ਐਦਾਂ ਨਹੀਂ ਕਰਨਾ ਪੈਣਾ। ਕਰਨਾ ਮੈਂ ਆ, ਤੂੰ ਮੇਰੇ ਨਾਲ ਹੈ, ਤੂੰ ਮੇਰੇ ਵਿੱਚ ਹੈ, ਕਰਾਏਗਾ ਤੂੰ, ਕਰਾਂਗਾ ਮੈਂ, ਤਾਕਤ ਤੇਰੀ ਕੰਮ ਕਰੇਗੀ। ਤੱਤੀ ਵਾ ਵੀ ਲੱਗਣ ਨਾ ਦੇਵੇਂ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਵੀ, ਤੱਤੀ ਵਾ, ਤੱਤੀ ਵਾ ਵੀ ਲੱਗਣ ਨਾ ਦੇਵੇਂ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਵੀ ਲੱਗਣ ਨਾ ਦੇਵੇਂ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਵੀ ਲੱਗਣ ਨਾ ਦੇਵੇਂ, ਜਿਨ੍ਹਾਂ ਦਾ ਰਾਖਾ ਆਪ ਹੋ ਗਿਆ। ਤੱਤੀ ਵਾ ਵੀ ਲੱਗਣ ਨਾ ਦੇਵੇਂ, ਬੋਲੋ, ਬੋਲੋ, ਬੋਲੋ। ਇੰਨਾ ਹੀ ਹੋ ਗਿਆ। ਅੱਗੇ ਗਾ ਸਕਦੇ ਆ, ਪਰ ਹੁਣ ਫਿਰ ਸਮਾਂ ਨਹੀਂ ਬਚਣਾ, ਟਾਈਮ ਘਟ ਜਾਣਾ। ਕਹਿੰਦਾ ਮਹਾਰਾਜ ਥਾਪੜਾ ਤਗੜਾ ਦੇ ਦਿਓ। ਲਓ ਜੀ, ਥਾਪੜਾ ਲੈ ਕੇ ਬਿਧੀ ਚੰਦ ਗਿਆ। ਅਗਲੀ ਵਾਰੀ ਪਤਾ ਕੀ ਬਣਿਆ? ਪਹਿਲੇ ਬਣਿਆ ਸੀ ਘਾਹੀ ਤੇ ਦੂਜੀ ਵਾਰੀ ਬਣਿਆ ਨਜੂਮੀਆਂ। ਨਜੂਮੀਆਂ ਪਤਾ ਕਿਹਨੂੰ ਕਹਿੰਦੇ ਆ? ਜਿਹੜਾ ਪੁੱਛਿਆ ਦਿੰਦਾ। ਹੁੰਦੇ ਨੀ ਕਈ ਬੰਦੇ ਪੁੱਛਿਆ ਦੇਣ ਵਾਲੇ ਵੀ ਤੁਹਾਡੇ ਜੀ ਮੱਝ ਗਵਾਚੀ, ਗਾਂ ਗਵਾਚੀ, ਉਹ ਹੀ ਗੱਲ। ਉਹ ਕਹਿੰਦਾ ਜੇ ਕਿਸੇ ਦੀ ਚੀਜ਼ ਗਵਾਚੀ ਹੋਵੇ, ਪਿੰਡਾਂ 'ਚ ਰੌਲਾ ਪਾਉਂਦਾ ਫਿਰਦਾ ਉੱਥੇ ਨੇੜੇ ਨੇੜੇ, ਉਹਨਾਂ ਦੇ ਜਾਣ ਕੇ ਨੇੜੇ ਗਿਆ। ਕਹਿੰਦਾ ਕੋਈ ਘੋੜੇ ਗਵਾਚੇ ਹੋਣ, ਕੋਈ ਮੱਝ ਗਵਾਚੀ ਹੋਵੇ, ਕੋਈ ਗਾਂ ਗਵਾਚੀ ਹੋਵੇ, ਲੋਕ ਆ ਕੇ ਪੁੱਛਦੇ ਨੇ, ਦੱਸੀ ਜਾਂਦਾ। ਕਿਸੇ ਨੇ ਦਰੋਗੇ ਨੂੰ ਦੱਸਿਆ, ਕਹਿੰਦਾ ਦਰੋਗਾ ਸਾਹਿਬ, ਬਾਦਸ਼ਾਹ ਨੂੰ ਪਤਾ ਲੱਗ ਜਾਣਾ ਹੈ ਤੇ ਪੰਗਾ ਵੱਡਾ ਪੈ ਜਾਣਾ, ਤੇ ਆਪਾਂ ਘੋੜਿਆਂ ਵਾਸਤੇ ਨਜੂਮੀਆ ਆਇਆ ਬਾਹਰ, ਪੁੱਛਦਾ, ਉਹ ਦੱਸਦਾ। ਪੁੱਛ ਲਈਏ। ਇੱਕ ਚੋਲਾ ਇਹਨੇ ਗਿੱਟਿਆਂ ਤੱਕ ਪਾਇਆ ਹੈ, ਇੱਕ ਉਦੂੰ ਉੱਚਾ, ਇੱਕ ਉਦੂੰ ਉੱਚਾ, ਵਾਲ ਖੁੱਲ੍ਹੇ ਛੱਡੇ ਹੋਏ ਆ, ਹੱਥ 'ਚ ਛਟੀ ਫੜੀ ਹੋਈ ਹੈ, ਭੇਸ ਪੂਰੀ ਤਰ੍ਹਾਂ ਬਦਲਿਆ ਹੋਇਆ, ਭੇਸ ਬਦਲ ਕੇ ਆਇਆ, ਪਛਾਣਿਆ ਨਹੀਂ ਜਾਂਦਾ। ਤੇ ਐਦਾਂ ਖੜਾ ਹੈ, ਕਿਸੇ ਦੀ ਕੋਈ ਚੀਜ਼ ਗਵਾਚੀ ਹੋਵੇ, ਦਰੋਗਾ ਕਹਿੰਦਾ ਜੀ ਮੈਂ ਵੀ ਆਇਆ। ਕਹਿੰਦੇ ਘੋੜੇ ਬਾਰੇ ਪੁੱਛਣਾ, ਘੋੜਾ ਚਾਹੀਦਾ, ਘੋੜਾ ਗਵਾਚਿਆ। ਕਹਿੰਦਾ ਬਾਬਾ ਜੀ ਦੇ ਅੰਤਰਜਾਮੀ ਨੇ, ਇਹਨਾਂ ਨੂੰ ਪਤਾ ਲੱਗ ਗਿਆ ਵੀ ਘੋੜਾ ਗਵਾਚਿਆ। ਕਹਿੰਦੇ ਘੋੜਾ ਗਵਾਚਿਆ? ਕਹਿੰਦੇ ਹਾਂਜੀ। ਕਹਿੰਦੇ ਰੰਗ ਆਹ ਸੀ? ਕਹਿੰਦੇ ਹਾਂ। ਕੰਨ ਏਦਾਂ ਦੇ ਸੀ? ਕਹਿੰਦੇ ਜਮਾਂ ਹੀ ਪੱਕਾ ਪਤਾ ਹੈ, ਬੰਦਾ ਹੀ ਬਹੁਤ ਕਮਾਲ। ਅੱਛਾ, ਇਹ ਦੱਸੋ ਜੀ, ਘੋੜਾ ਲਿਆਂਦਾ ਕਿੱਥੋਂ ਸੀ, ਕਿੰਨੇ ਦਾ ਸੀ? ਉਹ ਕਹਿੰਦੇ ਬੜਾ ਮਹਿੰਗਾ, ਇੱਥੋਂ ਖਰੀਦਿਆ। ਉਹ ਕਹਿੰਦੇ ਨਾ, ਚੋਰੀ ਦਾ ਸੀ, ਧੱਕੇ ਨਾਲ ਖੋਹਿਆ ਸੀ। ਸਿੱਖ ਸੀ ਜਿਹੜਾ ਲੈ ਕੇ ਜਾ ਰਿਹਾ ਸੀ, ਜ਼ਬਰਦਸਤੀ ਖੋਹਿਆ ਸੀ। ਕਹਿੰਦੇ ਬਾਬਾ ਤੈਨੂੰ ਸਾਰਾ ਹੀ ਪਤਾ, ਜਿੱਥੋਂ ਮਰਜ਼ੀ ਲਿਆਂਦਾ ਸੀ, ਹੁਣ ਦੱਸ ਦੇ ਕਿੱਥੇ ਆ।
ਇਹ ਕਹਿੰਦਾ ਹੁਣ ਨਹੀਂ ਪਤਾ ਲੱਗਣਾ। ਕਹਿੰਦੇ ਫਿਰ ਬਾਬਾ ਕਾਹਦਾ ਜੇ ਤੈਨੂੰ ਪਤਾ ਨਹੀਂ ਲੱਗਣਾ, ਦੱਸ ਕਿੱਥੇ ਗਿਆ ਘੋੜਾ? ਇਹ ਕਹਿੰਦਾ ਰਾਤ ਨੂੰ ਉਹੀ ਟਾਈਮ ਚਾਹੀਦਾ, ਪੰਛੀ ਆਉਣਗੇ ਉਹ ਦੱਸਣਗੇ। ਸਾਰੇ ਬੰਦੇ ਇਕੱਠੇ ਕਰ ਲਏ, ਗੱਲਾਂ 'ਚ ਲੈ ਲਿਆ ਨਾ ਜੀ, ਤਰੀਕਾ ਇਦਾਂ ਦਾ ਸੀ, ਗੱਲਾਂ 'ਚ ਆ ਗਏ ਸਾਰੇ, ਸਾਰੇ ਹਿਪਨੋਟਾਈਜ਼ ਹੋ ਗਏ। ਉਹ ਜਿਵੇਂ ਜਿਵੇਂ ਕਹੀ ਜਾਵੇ ਉਵੇਂ ਉਵੇਂ ਕਰੀ ਜਾਣ। ਰਾਤ ਹੋ ਗਈ, ਲਾਲਟੈਨਾਂ ਜਗ ਪਈਆਂ, ਬਾਬਾ ਜੀ ਲੇਟ ਹੋ ਚੱਲੇ ਆ, ਦੱਸੋ, ਦਰੋਗਾ ਵੀ ਖੜਾ ਹੈ। ਕਹਿੰਦੇ ਜੀ ਮਾਹੌਲ ਤੇ ਬਣਾਉਣਾ ਹੀ ਪੈਣਾ ਨਾ ਉਵੇਂ ਜਿਵੇਂ। ਕਹਿੰਦੇ ਹਾਂਜੀ। ਕਹਿੰਦੇ ਦੂਜਾ ਘੋੜਾ ਖੋਲੋ, ਖੋਲ ਲਿਆ। ਕਹਿੰਦੇ ਕਾਠੀ ਪਾਈ ਸੀ ਉਹਦੇ ਤੇ? ਕਹਿੰਦੇ ਪਾਈ, ਇਹਦੇ ਤੇ ਵੀ ਪਾਓ। ਉਹ ਦੂਜੇ ਘੋੜੇ ਤੇ ਕਾਠੀ ਪਵਾਤੀ। ਅੱਛਾ, ਸਾਰੇ ਬੰਦੇ ਕਿੱਥੇ ਸੀ? ਮਾਹੌਲ ਬਣ ਨਹੀਂ ਰਿਹਾ। ਕਹਿੰਦੇ ਉਵੇਂ ਹੀ ਉਵੇਂ ਦਾ ਬਣਾਓ। ਕਹਿੰਦੇ ਕਿਵੇਂ ਦਾ? ਕਹਿੰਦੇ ਸਾਰੇ ਬੰਦੇ ਉਦੋਂ ਕਿੱਥੇ ਸੀ? ਕਹਿੰਦੇ ਸਾਰਿਆਂ ਨੂੰ ਅੰਦਰ ਬੰਦ ਕਰ ਗਿਆ ਸੀ ਜੇਲ੍ਹ 'ਚ। ਕਹਿੰਦੇ ਫਿਰ ਬਾਹਰ ਨਹੀਂ ਖੜਨਾ, ਅੰਦਰ ਚੱਲੋ ਸਾਰੇ। ਸਾਰੇ ਅੰਦਰ ਬੰਦ ਕਰ ਲਏ। ਕਹਿੰਦੇ ਜਿੰਦਾ ਲਾਇਆ ਸੀ ਉਹਨੇ? ਕਹਿੰਦੇ ਲਾਇਆ। ਕਹਿੰਦੇ ਲਾਉਣਾ ਪੈਣਾ, ਮਾਹੌਲ ਹੀ ਨਹੀਂ ਬਣਨਾ। ਸਾਰਾ ਮਾਹੌਲ ਬਣਾ ਕੇ ਜਿੰਦਾ ਜੁੰਦਾ ਲਾਤਾ। ਦਰੋਗਾ ਕਹਿੰਦਾ ਵੀ ਮੈਂ ਹੁਣ, ਕਹਿੰਦੇ ਤੁਸੀਂ ਕਿੱਥੇ ਸੀ ਦਰੋਗਾ ਸਾਹਿਬ? ਕਹਿੰਦੇ ਮੈਂ ਤੇ ਆਪਣੇ ਘਰੇ ਸੁੱਤਾ ਪਿਆ ਸੀ। ਕਹਿੰਦੇ ਚਲੋ ਘਰੇ ਕੀ ਜਾਣਾ, ਉਹ ਉੱਥੇ ਸਾਹਮਣੇ ਕੁਰਸੀ ਡਾਹ ਕੇ ਇਕੱਲੇ ਹੀ ਬਹਿ ਗਏ। ਇਕੱਲਾ ਹੀ ਦਰੋਗਾ ਬਹਾ ਲਿਆ ਸਾਹਮਣੇ। ਘੋੜੇ ਦੇ ਉੱਤੇ ਸਵਾਰ ਹੋ ਗਿਆ, ਪੰਜ ਸੱਤ ਗੇੜੇ ਇਹਨੇ ਫੇਰ ਦੇ। ਘੋੜਾ ਜਦੋਂ ਗਰਮ ਜਿਹਾ ਕਰਕੇ ਉੱਤੇ ਫਿਰ ਉੱਤੇ ਜਿੱਥੋਂ ਨਾ ਐ ਛਾਲ ਮਰਵਾਉਣੀ ਸੀ ਉੱਥੇ ਖਿਲਾਰ ਲਿਆ। ਦਰੋਗਾ ਸਾਹਿਬ ਨੋਟ ਕਰੋ। ਕਹਿੰਦੇ ਹਾਂਜੀ। ਕਹਿੰਦੇ ਇੱਕ ਦੋ ਘੋੜੇ ਇੱਕ ਸਿੱਖ ਨੇ ਪਾਲੇ, ਇੱਕ ਦਾ ਨਾਂ ਰੱਖਿਆ ਦਿਲਬਾਗ, ਇੱਕ ਦਾ ਨਾਂ ਗੁਲਬਾਗ। ਉਹ ਨੋਟ ਕਰ ਰਿਹਾ, ਹਾਂਜੀ ਦਿਲਬਾਗ ਤੇ ਗੁਲਬਾਗ। ਹੁਣ ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਇੱਕ ਨਿਮਾਣਾ ਸਿੱਖ ਲਿਖੋ। ਕਹਿੰਦਾ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਿਮਾਣਾ ਸਿੱਖ ਬਿਧੀ ਚੰਦ, ਬਿਧੀ ਚੰਦ ਪਹਿਲਾ ਘੋੜਾ ਲੈ ਗਿਆ। ਉਹਨੇ ਲਿਖਿਆ ਪਹਿਲਾ ਘੋੜਾ ਲੈ ਗਿਆ ਘਾਹੀ ਬਣ ਕੇ। ਲਿਖ ਲਿਆ, ਅੱਛਾ ਉਹ ਘਾਹੀ ਬਣ ਕੇ ਘਾਹੀ ਲੈ ਗਿਆ। ਤੇ ਕਹਿੰਦੇ ਹੁਣ ਅੱਗੇ ਵੀ ਲਿਖੋ। ਕਹਿੰਦੇ ਅੱਗੇ ਕੀ ਲਿਖੀਏ? ਕਹਿੰਦੇ ਦੂਜਾ ਘੋੜਾ ਲੈ ਚੱਲਿਆ ਨਜੂਮੀਆਂ ਬਣ। ਇੰਨਾ ਕਹਿ ਕੇ ਬਸ ਮਾਰੀ ਛਾਲ, ਉਹ ਰੌਲਾ ਹੀ ਪਾਉਂਦੇ ਰਹਿ ਗਏ। ਛਾਲ ਮਾਰੀ ਘੋੜੇ ਨੂੰ, ਛਾਲ ਮਰਵਾਤੀ, ਵੇਖਦੇ ਹੀ ਰਹਿ ਗਏ। ਓਏ ਫੜ ਲਓ, ਓਏ ਫੜ ਲਓ, ਫੜ ਲਓ, ਉੱਥੇ ਕਿੱਥੇ ਪਤਾ ਲੱਗਣਾ ਸੀ।
ਉਹਨੂੰ ਕਿਹੜਾ ਮਾਣ ਜਿਸ ਦਾ ਰਾਖਾ ਹੈ ਪਰਮਾਤਮਾ, ਉਹਨੂੰ ਕਿਹੜਾ ਮਾਣ ਜਿਸ ਦਾ ਰਾਖਾ ਹੈ ਪਰਮਾਤਮਾ, ਉਹਨੂੰ ਕਿਹੜਾ ਮਾਣ ਜਿਸ ਦਾ ਰਾਖਾ ਹੈ ਪਰਮਾਤਮਾ, ਉਹਨੂੰ ਕਿਹੜਾ ਮਾਣ ਜਿਸ ਦਾ ਰਾਖਾ ਹੈ ਉਹਨੂੰ ਕਿਹੜਾ ਮਾਰੇ ਜਿਸ ਦਾ ਰਾਖਾ ਹੈ ਪਰਮਾਤਮਾ। ਉਹਨੂੰ ਕਿਹੜਾ ਮਾਰੇ ਜਿਸ ਦਾ ਰਾਖਾ ਹੈ ਪਰਮਾਤਮਾ। ਉਹਨੂੰ ਕਿਹੜਾ ਮਾਰੇ ਜਿਸ ਦਾ ਰਾਖਾ ਹੈ, ਉਹਨੂੰ ਕਿਹੜਾ ਮਾਰੇ ਜਿਸ ਦਾ ਰਾਖਾ ਹੈ ਪਰਮਾਤਮਾ। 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 ਉਹਨੂੰ ਕਿਹੜਾ ਮਾਰੇ ਜਿਸ ਦਾ ਰਾਖਾ ਹੈ ਪਰਮਾਤਮਾ।
ਐਸੀ ਗੁਰੂ ਸਾਹਿਬ ਜੀ ਦੀ ਕਿਰਪਾ ਹੋਈ, ਇੰਨਾ ਦ੍ਰਿੜ ਇਰਾਦਾ ਸੀ ਤੇ ਲੈ ਕੇ ਘੋੜਾ ਕਹਿੰਦਾ, ਲਓ ਮਹਾਰਾਜ ਦੂਜਾ ਘੋੜਾ ਹਾਜ਼ਰ ਹੈ। ਸਤਿਗੁਰਾਂ ਨੇ ਘੁੱਟ ਕੇ ਛਾਤੀ ਨਾਲ ਲਾਇਆ, ਕਹਿੰਦੇ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਉਹ ਬਣਿਆ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਗੁਰਮੁਖੋ ਇਦਾਂ ਦਾ ਸਿੱਖ। ਪਰ ਪਹਿਲਾਂ ਕੀ ਸੀ? ਚੋਰ, ਮੱਝਾਂ ਚੋਰੀਆਂ ਕਰਨ ਵਾਲਾ, ਕਿੱਥੇ ਦਾ ਕਿੱਥੇ ਪਹੁੰਚ ਗਿਆ ਦੇਖੋ। ਤੇ ਆਪਾਂ ਕਿਹੜੀ ਗੱਲ ਕਰਦੇ ਆਂ ਵੀ ਮੈਂ ਜੀ ਏਦਾਂ, ਮੈਂ ਜੀ ਏਦਾਂ, ਮੈਂ ਨੇੜੇ ਨਹੀਂ। ਕਈ ਤੇ ਮੈਂ ਵੇਖਿਆ, ਮੈਂ ਵੀ ਮੇਰੇ ਕੇਸ ਕੱਟੇ ਆ, ਮੈਂ ਨੇੜੇ ਆਉਣ ਤੋਂ ਡਰਦਾ, ਮੈਨੂੰ ਫੋਟੋ ਖਿਚਾਉਣ ਤੋਂ ਡਰ ਲੱਗੀ ਜਾਂਦਾ। ਕਿਹੜੀ ਗੱਲ? ਹਰ ਕੋਈ ਏਦਾਂ ਹੀ ਹੁੰਦਾ ਜਦੋਂ ਉਹਦਾ ਮਨ ਬਦਲਣਾ। ਪਹਿਲੀ ਗੱਲ ਸਾਡੀ ਸੋਚ ਵਧੀਆ ਬਣ ਜਾਏ, ਬਾਕੀ ਹੌਲੀ ਹੌਲੀ ਯਤਨ ਕਰੀਏ ਬਾਹਰੋਂ ਵੀ ਚੰਗੇ ਬਣ ਜਾਈਏ। ਗੱਲ ਵੇਖੋ ਮਨ ਦੀ ਸਿੱਖੀ ਦੀ ਵੱਡੀ ਹੈ, ਪਰ ਜੇ ਸਿੱਖ ਬਣ ਕੇ ਤੂੰ ਦਸਤਾਰਧਾਰੀ ਹੋ ਕੇ ਸੋਹਣਾ ਕੰਮ ਕਰੇਗਾ ਨਾ, ਇਹਦੇ ਚ ਗੁਰੂ ਸਾਹਿਬ ਜੀ ਦੀ ਸਿਫਤ ਹੁੰਦੀ ਹੈ। ਸਿੱਖ ਕਿਸੇ ਚੰਗੇ ਅਹੁਦੇ ਤੇ ਜਾਏਗਾ, ਉਹ ਪੱਗ ਨਾਲ ਲੈ ਕੇ ਜਾਵੇ। ਮੁੱਖ ਮੰਤਰੀ ਬਣੇ ਪੱਗ ਨਾਲ ਲੈ ਕੇ ਜਾਵੇ, ਪ੍ਰਧਾਨ ਮੰਤਰੀ ਬਣੇ ਪੱਗ ਨਾਲ ਲੈ ਕੇ ਜਾਵੇ, ਉਹ ਪੱਗ ਨੂੰ ਵੀ ਨਾਲ ਉੱਚਾ ਕਰੇ। ਦਸਤਾਰ ਬੰਨ੍ਹ ਕੇ ਵੱਡੇ ਸਾਰੇ ਅਹੁਦੇ ਤੇ ਬੈਠੇ, ਪੱਗ ਨੂੰ ਸਾਂਭ ਕੇ ਰੱਖੀਏ। ਬਹੁਤ ਲਹਿ ਗਈ ਹੈ, ਬਹੁਤ ਥੋੜਿਆਂ ਸਿੱਖਾਂ ਦੇ ਸਿਰਾਂ ਤੇ ਅੱਜ ਪੱਗਾਂ ਨੇ। ਤੇ ਕਿਹੜੀ ਗੱਲ ਹੈ, ਪੱਗ ਦਸਤਾਰ ਸਿਰ ਦੇ ਉੱਤੇ ਸਜੀ ਸੋਹਣੀ ਲੱਗਦੀ ਹੈ। ਮੈਂ ਨੌਜਵਾਨ ਵੀਰਾਂ ਨੂੰ, ਮੁੰਡਿਆਂ ਨੂੰ ਬੇਨਤੀ ਕਰਾਂਗਾ, ਹੌਲੀ ਹੌਲੀ ਐਤਵਾਰ ਬੰਨਣੇ ਸ਼ੁਰੂ ਕਰੋ ਵੀ ਗੁਰਦੁਆਰੇ ਜਾਣਾ ਪੱਗ ਬੰਨ੍ਹ ਕੇ ਜਾਣਾ। ਅਜੇ ਇੰਨਾ ਹੀ ਕਰ ਲਓ, 2, 4, 6 ਮਹੀਨੇ ਸਾਲ ਇਦਾਂ ਰੱਖੋ, ਫਿਰ ਹੌਲੀ ਹੌਲੀ ਤੁਸੀਂ ਆਦਤ ਪੈ ਜਾਂਦੀ ਵੀ ਹੁਣ ਸੋਹਣੀ ਲੱਗਦੀ, ਲੋਕ ਵੀ ਆਲੇ ਦੁਆਲੇ ਵੇਖਦੇ, ਪੱਗ ਬੰਨਣੀ ਆ ਜਾਂਦੀ ਬੰਦੇ ਨੂੰ, ਪੱਗ ਬੰਨ੍ਹਦਿਆਂ ਬੰਨ੍ਹਦਿਆਂ ਸੋਹਣੀ ਲੱਗਣ ਲੱਗ ਜਾਂਦੀ। ਬਸ ਫਿਰ ਦਸਤਾਰ ਹੌਲੀ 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 ਪੱਕੀ ਕਰ ਦਿਓ। ਦਸਤਾਰ ਸਿਰ ਤੇ ਰੱਖੋ, ਦਾੜੇ ਰੱਖੋ, ਪੱਗਾਂ ਬੰਨੋ, ਸੋਹਣੇ ਲੱਗਦੇ ਉਹਦੇ ਨਾਲ ਫੱਬਦੇ ਹੋ ਵੀਰੋ। ਬਾਕੀ ਬਾਣੀ ਹਰ ਕੋਈ ਪੜ੍ਹ ਸਕਦਾ, ਤੂੰ ਅੰਮ੍ਰਿਤ ਛਕਿਆ ਨਹੀਂ ਛਕਿਆ, ਪੱਗ ਬੰਨ੍ਹਦਾ ਨਹੀਂ ਬੰਨ੍ਹਦਾ, ਪਰ ਬਾਣੀ ਪੜ੍ਹੋ, ਬਾਣੀ ਸਮਝੋ, ਸਾਨੂੰ ਜ਼ਿੰਦਗੀ ਜਿਉਣ ਦਾ ਚੱਜ ਆਵੇ, ਕੌਨਫੀਡੈਂਸ ਹੋਵੇ, ਉਤਸ਼ਾਹ ਵਿੱਚ ਰਹੋ, ਚੜ੍ਹਦੀ ਕਲਾ ਵਿੱਚ ਰਹੋ। ਸੋ ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਤੇ ਸਰਦਾਰ ਹਰਦੀਪ ਸਿੰਘ ਜੀ ਏਪੀ ਢਿੱਲੋਂ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਆ, ਤੁਹਾਡੇ ਹਲਕੇ ਦੇ ਐਮਐਲਏ ਦੇ ਹੋਣ ਦੇ ਨਾਲ ਨਾਲ ਕਈਆਂ ਦੇ ਬੜੇ ਪੱਕੇ ਦੋਸਤ ਨੇ। ਮੈਂ ਵੇਖਿਆ ਕਈ ਬੰਦੇ ਨਾ ਜ਼ਿੰਦਗੀ ਦੇ ਵਿੱਚ ਦੋਸਤ ਬਹੁਤ ਕਮਾਉਂਦੇ ਆ, ਪੈਸਾ ਹਰ ਕੋਈ ਕਮਾ ਲੈਂਦਾ ਪਰ ਦੋਸਤ ਥੋੜੇ ਬੰਦੇ ਕਮਾਉਂਦੇ। ਬੜੇ ਬੰਦੇ ਆ ਜਿਹੜੇ ਇਹਨਾਂ ਦੇ ਦੋਸਤ ਹਨ, ਪਿਆਰ ਕਰਨ ਵਾਲੇ ਨੇ, ਇਲਾਕਾ ਸਾਰਾ ਇਹਨਾਂ ਨੂੰ ਬਹੁਤ ਪਿਆਰ ਕਰਦਾ ਹੈ। ਸੋ ਸਰਦਾਰ ਹਰਦੀਪ ਸਿੰਘ ਜੀ ਦਾ ਧੰਨਵਾਦ ਹੈ ਨਾਲ, ਤੇ ਨਾਲ ਇਹਨਾਂ ਦਾ ਭਤੀਜਾ ਅਭੈ, ਅਭੈ ਕਹਿੰਦੇ ਹਾਂ ਅਸੀਂ, ਅਭੈ ਪ੍ਰਤਾਪ ਸਿੰਘ ਨਾਮ ਅਭੈ, ਅਭੈ ਢਿੱਲੋਂ, ਤੇ ਉਹਦਾ ਵੀ ਧੰਨਵਾਦ ਹੈ। ਛੋਟਾ ਜਿਹਾ ਹੁੰਦਾ 15 ਸਾਲ ਦਾ, ਜਦੋਂ ਤੋਂ ਨਿੱਕਾ ਜਿਹਾ ਹੁੰਦਾ ਹੀ ਦੀਵਾਨ ਸੁਣਨ ਜਾਣਾ ਪਰਮੇਸ਼ਰ ਦਵਾਰ। ਹੁਣ ਜਿਹੜੇ ਹਿਸਾਬ ਨਾਲ ਇਹ ਵਧੀਆ ਇਲਾਕੇ 'ਚ ਕੰਮ ਕਰਦੇ ਆ, ਵੱਡੇ ਪਰਿਵਾਰਾਂ ਦੇ ਆ, ਤੇ ਮੈਨੂੰ ਲੱਗਦਾ ਕੋਈ ਧਾਰਨਾ ਇਦਾਂ ਦੀ ਜਿਹੜੀ ਮੈਨੂੰ ਵੀ ਨਹੀਂ ਆਉਂਦੀ, ਇਹਨੂੰ ਚੇਤਾ ਨੇ ਸਾਰੀ। ਆ ਇੱਥੇ ਗਾਈ ਸੀ, ਆ ਇੱਥੇ ਗਾਈ ਸੀ, ਮਤਲਬ ਦੀਵਾਨ ਹਜੇ ਵੀ ਸਾਰਾ ਸੁਣ ਲੈਂਦਾ, ਲਾਈਵ ਨੈਟ ਤੇ ਚੱਲਦਾ ਸਾਰਾ ਪ੍ਰੋਗਰਾਮ ਵੇਖ ਲੈਂਦਾ। ਸੋ ਉਹਦਾ ਪਿਆਰ ਹੈ ਮੇਰੇ ਨਾਲ। ਮੈਂ ਪਿੱਛੇ ਜੇ ਆਇਆ ਤੇ ਮੈਨੂੰ ਕਿਹਾ, ਜਗ੍ਹਾ ਵਿਖਾਈ ਮੈਨੂੰ, ਕਹਿੰਦੇ ਇੱਥੇ ਆਪਾਂ ਪ੍ਰੋਗਰਾਮ ਰੱਖ ਸਕਦੇ ਹਾਂ। ਮੈਂ ਕਿਹਾ ਵੀ ਰੱਖਣਾ ਰੱਖ ਲੈ, ਤੇਰੀ ਮਰਜ਼ੀ ਹੈ, ਮੈਂ ਤੇ ਆ ਹੀ ਜਾਵਾਂਗਾ, ਸੱਦੇਗਾ ਤੇ ਆਵਾਂਗੇ। ਤੇ ਕਿੰਨਾ ਵਧੀਆ ਵੇਖੋ ਇਲਾਕੇ 'ਚ ਪ੍ਰੋਗਰਾਮ ਕੀਤਾ, ਕਿੰਨਾ ਸੋਹਣਾ ਹੋਇਆ, ਆਪਾਂ ਰਲ ਮਿਲ ਕੇ ਹੱਥ ਜਸ ਕਰ ਲਿਆ। ਭੈਣਾਂ ਨੂੰ ਬੇਨਤੀ ਹੈ, ਬਾਣੀ ਪੜ੍ਹੋ, ਗੁਰਬਾਣੀ ਨਾ ਪਹਿਲਾਂ ਹੁੰਦੀਆਂ ਸੀ ਮਧਾਣੀ ਨਾਲ ਗੁਰਬਾਣੀ, ਨਾਲੇ ਪਾਠ ਕਰਨਾ ਨਾਲੇ ਕੰਮ ਘਰ ਦੇ ਕਰੀ ਜਾਣੇ। ਅੱਜ ਕੱਲ ਹੁਣ ਆ ਹੋ ਗਿਆ ਅੰਦਰ ਹੀ, ਅੱਜ ਕੱਲ ਤੇ ਫਰਿੱਜਾਂ ਵੀ ਇਦਾਂ ਦਾ ਆ ਗਈਆਂ, ਉਹਦੇ ਵਿੱਚ ਵੀ ਟੀਵੀ ਲੱਗਿਆ ਹੋਇਆ, ਫਰਿੱਜ 'ਚ ਵੀ ਟੀਵੀ ਲੱਗਿਆ ਹੋਇਆ, ਵੀ ਬੰਦਾ ਕਿਤੇ ਨਾ ਕਿਤੇ।